ਤੁਹਾਨੂੰ ਪਤਾ ਹੈ, ਕਦੇ-ਕਦੇ ਇੱਕ ਛੋਟੀ ਚੀਜ਼ ਵੱਡਾ ਜਾਦੂ ਕਰ ਸਕਦੀ ਹੈ ਅਤੇ ਕਦੇ-ਕਦੇ ਉਹੀ ਚੀਜ਼ ਮੁਸੀਬਤ ਵੀ ਬਣ ਸਕਦੀ ਹੈ। ਇੱਕ ਵਾਰ ਦੀ ਗੱਲ ਹੈ, ਇੱਕ ਛੋਟੀ ਚਿੜੀ ਸੀ, ਬਹੁਤ ਖੁਸ਼ਮਿਜਾਜ਼। ਸਾਰਾ ਦਿਨ ਚਹਿਕਦੀ ਫਿਰਦੀ ਸੀ। ਇੱਕ ਸਵੇਰ ਉਸ ਨੂੰ ਜ਼ਮੀਨ 'ਤੇ ਕੁਝ ਚਮਕਦਾ ਦਿਸਿਆ। ਉਸ ਨੇ ਸੋਚਿਆ, "ਓਹੋ, ਖਾਣ ਲਈ ਕੋਈ ਖਾਸ ਦਾਣਾ ਹੈ।" ਉਹ ਨੇੜੇ ਗਈ ਤੇ ਵੇਖਿਆ, ਇਹ ਤਾਂ ਸੁਨਹਿਰੀ ਦਾਣਾ ਹੈ। ਚਿੜੀ ਨੇ ਦਾਣਾ ਚੁੱਕਿਆ ਅਤੇ ਉਸ ਨੂੰ ਮੂੰਹ ਵਿੱਚ ਫੜ ਕੇ ਆਪਣੇ ਘੋਂਸਲੇ ਵੱਲ ਉੱਡ ਗਈ। ਜਿਵੇਂ ਹੀ ਉਹ ਉੱਡੀ, ਪਿੰਡ ਦੇ ਹੋਰ ਪੰਛੀਆਂ ਨੇ ਉਸ ਨੂੰ ਦੇਖ ਲਿਆ। ਉਹ ਸੋਚਣ ਲੱਗੇ, ਜੇ ਇਹ ਦਾਣਾ ਸਾਡੇ ਕੋਲ ਹੋਵੇ, ਤਾਂ ਅਸੀਂ ਅਮੀਰ ਹੋ ਜਾਵਾਂਗੇ। ਚਿੜੀ ਦੇ ਪਿੱਛੇ-ਪਿੱਛੇ ਕਾਂ, ਗੌਰੀਆਂ ਤੇ ਤੋਤਾ ਵੀ ਲੱਗ ਪਏ। ਚਿੜੀ ਡਰੀ ਤੇ ਤੇਜ਼ ਉੱਡਣ ਲੱਗੀ, ਪਰ ਦਾਣੇ ਦਾ ਵਜ਼ਨ ਵੱਧ ਸੀ। ਉਸ ਦੇ ਪਰ ਹੌਲੇ ਹੋਣ ਲੱਗੇ। ਅਖੀਰਕਾਰ ਉਸ ਨੇ ਸੋਚਿਆ, ਜਾਨ ਬਚਾਣੀ ਹੈ ਜਾਂ ਦਾਣਾ? ਉਸ ਨੇ ਸੁਨਹਿਰੀ ਦਾਣਾ ਛੱਡ ਦਿੱਤਾ ਤੇ ਹੌਲੀ-ਹੌਲੀ ਆਪਣੇ ਘਰ ਪਹੁੰਚ ਗਈ। ਸਿੱਖਿਆ: ਜ਼ਿੰਦਗੀ 'ਚ ਕੁਝ ਚੀਜ਼ਾਂ ਸੋਹਣੀਆਂ ਤਾਂ ਹੁੰਦੀਆਂ ਹਨ, ਪਰ ਉਹ ਸਾਡੀ ਸ਼ਾਂਤੀ ਤੇ ਸੁਰੱਖਿਆ ਨਾਲੋਂ ਵਧੀਆ ਨਹੀਂ ਹੁੰਦੀਆਂ।